ਨੈਬ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਕਰਦੇ ਹੋ?
ਮੈਂ ਆਟੋ ਚਲਾਉਣਾ ਜੀ।
ਮੇਰਾ ਨਾਮ ਹਰਜਿੰਦਰ ਸਿੰਘ ਵੀਰੇ, ਲੋਕਲ ਹੰਡਾਇਆ ਦੇ ਵੀਰੇ।
ਮਨਜੀਤ ਸਿੰਘ, ਇਸ ਲੋਕਲ ਹੰਡਾਇਆ ਜੀ।
ਬਲਰਾਜ ਸਿੰਘ ਆ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੋਂ ਬਰਨਾਲੇ ਦੇ ਰਹਿਣ ਵਾਲੇ ਆ ਜੀ।
ਨਛੱਤਰ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੇ ਦੇ India ਦੇ ਰਹਿਣ ਵਾਲੇ ਆ ਜੀ।
ਮੇਰਾ ਨਾਮ ਕਰਮਜੀਤ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਕਰਦੇ?
ਬਰਨਾਲੇ ਦੀ ਰਹਿਣੇ, ਸਰਦਾਰ ਟੈਂਟ ਹਾਊਸ ਆ ਮੇਰਾ।
ਹਰੀਸ਼ ਕੁਮਾਰ।
ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਕਰਦੇ ਹੋ?
ਬਰਨਾਲਾ ਦੇ ਰਹਿਣ ਵਾਲੇ ਜੀ।
ਕੀ ਨਾਂ ਜੀ ਆਪਣਾ?
ਡਾਇਮੰਡ ਬਾਂਸਲ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਸੰਗਰੂਰ, ਪੰਜਾਬ।
ਚਮਕੌਰ ਸਿੰਘ ਜੀ। ਮੈਂ ਸੰਗਰੂਰ ਜੀ।
ਖਜ਼ਾਨਾ ਲੁੱਟਿਆ ਨਹੀਂ ਉਹਨੇ? ਲੁੱਟਿਆ ਸੀ ਨਾ? ਕਿੰਨੇ ਪੈਸੇ ਲੁੱਟੇ ਗਏ ਸੀ ਉਦੋਂ, ਫੜੇ ਗਏ ਸੀ?
ਪੜ੍ਹਾਈ ਲਿਖਾਈ ਪਹਿਲਾਂ ਇਹ ਨਹੀਂ ਸੀ। ਪਹਿਲਾਂ ਮੰਨ ਲਓ ਵੀ ਆਉਣ ਜਾਣ ਵਾਸਤੇ ਸਾਧਨ ਨਹੀਂ ਸੀਗੇ, ਸਕੂਲ ਨਹੀਂ ਸੀਗੇ, ਐਜੂਕੇਸ਼ਨ ਹੈ ਨਹੀਂ ਸੀ।
ਜੇਕਰ ਸਾਡੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਜੇ, ਸਾਡਾ ਪੰਜਾਬ ਫੇਰ ਸੋਨੇ ਦੀ ਚਿੜੀ ਬਣ ਜੇ। ਤੁਹਾਨੂੰ ਮੈਂ ਸਿੱਧੀ ਗੱਲ ਦੱਸਾਂ, ਮੇਰਾ ਖੁਦ ਦਾ ਬੇਟਾ ਜਿਹੜਾ ਕਿ ਮੈਂ ਇੱਥੇ ਮੇਰਾ ਕੰਮ ਵਾਹਿਗੁਰੂ ਦੀ ਕਿਰਪਾ ਨਾਲ ਸੋਹਣਾ ਚੱਲ ਰਿਹਾ, ਮੈਂ ਇਸੇ ਦੁੱਖ ਦਾ ਮਾਰਾ ਬਾਹਰ ਭੇਜਿਆ ਉਹਨੂੰ। ਇੱਕੋ ਇੱਕ ਬੇਟਾ ਮੇਰਾ, ਮੈਂ ਉਹ ਬਾਹਰ ਬੈਠ ਨਹੀਂ, ਇੱਥੇ ਕੁਛ ਨਹੀਂ ਹੈ। ਠੀਕ ਹੈ, ਪੰਜਾਬ ਸਾਡਾ ਹੈ, ਲੇਕਿਨ ਉਹ ਗੱਲ ਨਹੀਂ ਹੈ ਰਾਜੇ।
ਆਪਾਂ ਕਰਾਊਡ ਦੇ ਵਿੱਚ ਦੀ ਜਾਂਦੇ, ਸਾਰਾ ਕੁਝ ਹੋ ਰਿਹਾ। ਏਅਰਪੋਰਟ ਜਾਣ ਜਾਣ ਦੇ ਘੱਟੋ ਘੱਟ ਤਿੰਨ ਘੰਟੇ ਲੱਗਦੇ ਸੀ।
ਗਰੀਬਾਂ ਵਾਸਤੇ ਜਿਵੇਂ ਇਹਨਾਂ ਨੇ ਦੱਸਿਆ ਸੀਗਾ, ਅਸੀਂ ਉਹਦੇ ਵਿੱਚ ਸਿਲੰਡਰ ਸਿਲੰਡਰ ਦੇ ਦਿੱਤੇ ਸੀ ਫ੍ਰੀ, ਫ੍ਰੀ ਇਲਾਜ ਕੀਤਾ ਹੋਇਆ ਹੈਗਾ ਪ੍ਰਾਈਵੇਟ ਹਸਪੀਟਲ ਚਾਹੇ ਸਰਕਾਰੀ ਹਸਪੀਟਲ ਪੰਜ ਲੱਖ ਤੱਕ ਦਾ। ਹਾਂ,
ਉੱਧਰ ਬਣਾਈਆਂ ਨੇ ਮੇਨ ਰੋਡ ਹਾਈਵੇ ਵਗੈਰਾ ਤੇ ਕਾਫੀ ਡਿਵੈਲਪ ਕੀਤਾ, ਜਿਵੇਂ ਕੰਟਰੈਕਟ ਵਗੈਰਾ ਤੇ ਹੁੰਦੇ ਨੇ।
ਉਹਨਾਂ ਦੇ ਵਿੱਚ ਪਲਾਟ ਦੇ ਮਕਾਨ ਪਾ ਪੈਨਸ਼ਨਾਂ ਲੱਗ, ਉਹਨੇ ਬਹੁਤ ਮਦਦ ਕਰੀ ਸਾਡੀ ਜੀ। ਸਾਡੇ ਘਰਦਿਆਂ ਦੇ ਗੋਡੇ ਪਏ ਨੇ, ਮੇਰਾ ਪਿੱਤੇ ਦਾ ਆਪਰੇਸ਼ਨ ਕਰਾਇਆ ਹੈ।
ਉਹ ਫਲਾਈਓਵਰ ਵਗੈਰਾ ਬਣ ਗਏ ਵਧੀਆ, ਚਲੋ ਬਾਈਪਾਸ ਲੰਘ ਗਏ, ਇਹ ਚੀਜ਼ਾਂ ਬਣਾਈਆਂ ਉਹਨਾਂ ਨੇ ਪਹਿਲਾਂ ਸ਼ੁਰੂ ਤੋਂ।
ਹੁਣ ਠੀਕ ਆ, ਕਿਉਂਕਿ ਸੜਕਾਂ ਰੋਡ ਸਭ ਕੁਝ ਵਧੀਆ। ਇਹਦਾ ਸੈਂਟਰ ਦੀ ਦੇਣ ਆ ਜੀ, ਸੈਂਟਰ ਤੇ ਮੋਦੀ ਬੈਠਾ, ਮੋਦੀ ਦੀ ਦੇਣ ਆ ਇਹ ਤਾਂ। ਆਟਾ ਦਾਲ ਉਹ ਕਰਿਆ ਹੋਇਆ, ਸਕੀਮਾਂ ਚਲਾਈਆਂ ਹੋਈਆਂ ਨੇ, ਹੈਂ ਕੱਚੇ ਘਰ ਨੇ ਉਹ ਪੱਕੇ ਬਣਵਾ ਰਹੇ ਆ, ਬਾਕੀ ਕਰ ਰਹੇ ਆ, ਇਹੀ ਗੱਲ ਨਹੀਂ। ਤੇ ਬਾਕੀ ਇਹ ਆ ਵੀ ਸੈਂ ਜੋ ਕੁਝ ਹੋ ਰਿਹਾ ਸੈਂਟਰ 'ਚ ਵੀ ਹੋ ਰਿਹਾ। ਆਹ ਹਾਈਵੇ ਰੋਡ ਜਿਹੜਾ ਬਣਿਆ ਹੋਇਆ, ਹਾਈਵੇ ਰੋਡ ਆਹ ਬਣਿਆ ਹੋਇਆ, ਇੱਕ ਇੱਥੋਂ ਪਰੇ ਨਿਕਲਿਆ ਹੋਇਆ ਮੋਗਾ ਸਾਈਡ ਬਾਇਆ ਅੰਮ੍ਰਿਤਸਰ, ਉਹ ਨਿਕਲਿਆ ਹੋਇਆ, ਠੀਕ ਹੈ। ਤਾਂ ਉਹਨਾਂ ਪਰ ਰੋਜ਼ਗਾਰ ਵਧਿਆ, ਰੋਜ਼ਗਾਰ ਵੱਧ ਗਿਆ। ਬਾਕੀ ਆਏ ਆ ਜਿਹੜਾ ਗਰੀਬ ਸੀਗਾ, ਗਰੀਬ ਨੂੰ ਤਾਂ ਉੱਠਣ ਦਾ ਮੌਕਾ ਮਿਲਿਆ। ਬੰਗਲਾ ਦੇ ਬਹੁਤ ਵਧੀਆ ਜੀ।
ਵਧੀਆ ਹੁਣ ਉਹੀ ਆ ਤਕਨੀਕ, ਪੜ੍ਹਾਈ ਲਿਖਾਈ।
ਵੀ ਬੱਚਿਆਂ ਦੀ ਐਜੂਕੇਸ਼ਨ ਲੈਂਥ ਬਹੁਤ ਸੋਹਣੀ ਚੀਜ਼ ਬਣਾਈ ਆ ਉਸ ਤਰ੍ਹਾਂ ਉਹਨਾਂ ਨੇ, ਮਤਲਬ ਕਿ ਜਿਵੇਂ ਫਲਾਈਓਵਰ ਹੋ ਗਏ, ਬਹੁਤ ਸੋਹਣੇ ਬਣਾਏ ਨੇ ਉੱਥੇ। ਮੈਂ ਖੁਦ ਉੱਥੋਂ ਡਰਾਈਵ ਕਰਕੇ ਆਉਂਦਾ ਹੁੰਦਾ ਸੀ ਆਪਦੇ ਸ਼ਹਿਰ 'ਚ, ਤੇ ਇੰਨੀਆਂ ਸਾਫ਼ ਸੁਥਰੀਆਂ ਸੜਕਾਂ, ਹੈਰਾਨ ਮੰਨਦੇ, ਬਹੁਤ ਸੋਹਣੀ ਮਤਲਬ ਕਿ ਚੀਜ਼ ਬਣੀ ਹੋਈ ਹੈ। ਉਹਨਾਂ ਨੇ ਉੱਥੇ ਫਲੈਟ ਬਣਵਾਏ ਨੇ ਜਿਹਦੇ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਸੀ ਉਹ ਵੀ ਉਹ ਖਰੀਦ ਸਕੇ ਬੰਦਾ, ਤੇ ਲੇਕਿਨ ਉਹਨਾਂ ਨੇ ਇਹੋ ਜਿਹੇ ਫਲੈਟ ਬਣਾਏ ਵੀ ਹਰ ਕੋਈ ਤੇਰੇ ਮੇਰੇ ਵਰਗਾ ਸਿਰ ਖਰੀਦ ਸਕਦਾ। ਜਿਹੜੀ ਉਹਦੀ ਖੁਆਇਸ਼ ਸੀ ਉਹਦੇ ਬੱਚਿਆਂ ਦੀ ਵੀ ਸਾਡਾ ਆਪਦਾ ਘਰ ਹੋਵੇ, ਉਹ ਸੁਪਨੇ ਉਹਨਾਂ ਨੇ ਪੂਰੇ ਕੀਤੇ। ਵੀ ਅੱਗੇ ਤਾਂ ਲੈ ਕੇ ਜਾਓ, ਇਹ ਤਾਂ ਗਰੰਟੀ ਹੈ, ਇਹ ਤਾਂ ਅੱਗੇ ਲੈ ਕੇ ਵੀ ਇਹ ਇਹ ਸ਼ਖਸ ਇਦਾਂ ਦੇ ਨੇ ਮੋਦੀ ਸਾਹਿਬ ਵੀ ਜਿੰਨੇ ਵੀ ਦੇਖਿਆ ਉਹ ਤਾਂ ਆਪਦੇ ਘਰ ਭਰਦੇ ਆ, ਪਰ ਮੋਦੀ ਸਾਹਿਬ ਨੇ ਮੋਦੀ ਦਾ ਘਰ ਲੁਟਾਉਂਦਾ ਹੈ ਤੇ ਜਿੱਥੇ ਵੀ ਜਾਂਦਾ ਕੁਝ ਲੈ ਕੇ ਹੀ ਆਉਂਦਾ ਨੂੰ, ਉਹ ਵੀ ਆਪਣੇ ਦੇਸ਼ ਵਾਸਤੇ ਲੈ ਕੇ ਆਉਂਦਾ। ਤਾਂ ਉਹ ਦੇਖੋ ਤੁਹਾਡਾ ਦੇਸ਼ ਸਹੀ ਚੱਲ ਰਿਹਾ, ਤੁਹਾਡੇ ਬੱਚੇ ਸਹੀ ਲਾਈਨ ਤੇ ਜਾ ਰਹੇ ਨੇ, ਹੋਰ ਕੀ ਚਾਹੀਦਾ? ਵਗੈਰਾ ਉਹਨਾਂ ਨੂੰ ਫ੍ਰੀ ਦਿੱਤੀ ਜਾਂਦੀ ਹੈ। ਮਤਲਬ ਸੁਵਿਧਾ ਤਾਂ ਬੇਟਾ ਬਹੁਤ ਜ਼ਿਆਦੀਆਂ ਨੇ, ਇਹ ਜਿਹੀ ਗੱਲ ਵੀ ਨਹੀਂ ਦਿੱਤੀਆਂ, ਦਿੱਤਾ ਬਹੁਤ ਕੁਛ ਉਹਨਾਂ ਨੇ। ਹਾਂ, ਪਰ ਇਹ ਤਾਂ ਆਪਾਂ ਪਛਾਣਨਾ ਵੀ ਉਹ ਬੰਦੇ ਨੇ ਸਹੀ ਦਿੱਤਾ ਗਲਤ ਦਿੱਤਾ, ਇਹ ਤਾਂ ਆਪਦੀ ਆਪਣੀ ਸੋਚ ਹੁੰਦੀ ਹੈ ਬੰਦੇ ਦੀ।
ਮੋਦੀ ਜੀ ਕੁੱਲ ਮਿਲਾ ਕੇ ਵਧੀਆ ਵੀ ਕੰਮ ਕੀਤੇ ਉਹਨੇ, ਚੰਗੇ ਵੀ ਕੀਤੇ ਆ, ਵਧੀਆ ਮਕਾਨ ਵੀ ਬਣਾਏ ਆ, ਵੀ ਸਹੀ ਸੁਧਾਰ ਲਿਆ ਰਿਹਾ ਦੇਸ਼ ਦਾ, ਹੌਲੀ ਹੌਲੀ ਸਮੇਂ ਨਾਲ ਆਊਗਾ।
ਲੋਕਾਂ ਦੇ ਵਧੀਆ ਮਕਾਨ ਬਣਾਏ ਆ।
ਮੈਂ ਜਿਹੜਾ ਅੱਜ ਦਾ ਕੰਮ ਚੱਲ ਰਿਹਾ ਸਹੀ ਚੱਲ ਰਿਹਾ ਹੈਗਾ,
ਨਹੀਂ ਕੋਈ ਮਾੜੀ ਸੋਚ, ਅਗਲਾ ਅੱਛਾ ਕਰਨ ਲਈ ਆ।
ਮਾੜਾ ਕੋਈ ਇੱਥੇ ਦੇਖਿਆ ਨਹੀਂਗਾ, ਕੋਈ ਮਾੜਾ ਹੋਵੇ ਇੱਥੇ ਦੰਗੇ ਕਰਵਾਏ ਹੋਣ ਜਾਂ ਕਿਸੇ ਨੇ ਮਰਵਾਇਆ ਹੋਵੇ, ਉਹ ਤਾਂ ਦੇਖਿਆ ਨਹੀਂ ਕੋਈ ਇਹੋ ਜਿਹਾ। ਹਾਂ, ਸੈਂਟਰ ਨੇ ਕੀਤਾ ਹੈਗਾ, ਸੈਂਟਰ ਕਰੂਗੀ ਹੁਣ। ਵਧੀਆ ਹੈ, ਸੁਧਾਰ ਹੋ ਗਿਆ ਵਧੀਆ। ਹੋਰ ਕਿਹੜੇ ਐਂਗਲ ਕਰੀਏ, ਹਰ ਚੀਜ਼ ਵਧੀਆ ਉੱਥੇ, ਮੋਲ ਬਣ ਰਹੇ ਹੈ, ਹੈਂ ਬਾਕੀ ਕੋਈ ਇੱਥੇ ਬਾਹਲਾ ਹੈ ਨਹੀਂਗਾ, ਲੁੱਟਾ ਖੋਹੀ ਵਾਲਾ ਕੰਮ ਨਹੀਂ ਹੈਗਾ। ਸਾਡਾ ਦੇਸ਼ ਬਈ ਸ਼ਹਿਰ ਬਹੁਤ ਸੇਫ ਹੈ, ਕੁੱਲ ਸ਼ਹਿਰਾਂ ਨਾਲੋਂ ਸੇਫ ਸ਼ਹਿਰ ਹੈ ਸਾਡਾ। ਹਾਂ, ਇਹ ਸੈਂਟਰ ਸਰਕਾਰ ਹੀ ਕਰਦੀ ਹੈ ਇਹਨੂੰ, ਇਹ ਉਹ ਪੈਸੇ ਦੇਊਗੀ ਤਾਂ ਹੀ ਕਰੂਗੀ।
ਦਸ ਸਾਲਾਂ ਦੇਖ, ਇੱਕ ਤਾਂ ਸਾਡੇ ਦੇਸ਼ ਨੂੰ ਇਹਨੇ ਚੱਕਿਆ ਉੱਚਾ ਬਹੁਤ ਯਾਰ। ਇੱਕ ਇਹਨੇ ਫੌਜ ਨੂੰ ਵੀ, ਆਰਮੀ ਨੂੰ, ਸਾਡੇ ਜਿਹੜਾ ਉੱਨੀ ਸੌ ਸੰਤਾਲੀ ਦਾ ਹਿੰਦੁਸਤਾਨ ਆਜ਼ਾਦ ਹੋਇਆ, ਉਹੀ ਐਲ ਆਰ ਐਸ ਅਸਲਾ ਸੀ ਸਾਡੇ ਫੌਜੀਆਂ ਕੋਲੇ। ਇਹਨੇ ਰਿਕਾਰਡ ਤੋੜਿਆ ਇਹ ਗੱਲ ਦਾ, ਜਹਾਜ਼ਾਂ ਦੇ ਵਿੱਚ ਪਹਿਲਾ ਵਰਲਡ ਦੇ ਵਿੱਚ ਰਿਕਾਰਡ ਤੋੜਿਆ, ਉਡਾਨ ਭਰ ਕੇ ਜੰਗੀ ਜਹਾਜ਼ ਲਿਆਂਦੇ ਇਹ ਬੰਦੇ ਨੇ। ਇਹ ਕੰਮ ਤਾਂ ਕਰੇ ਨੇ ਵਧੀਆ।
ਕਰੋਨਾ ਦੀ ਆਪਾਂ ਗੱਲ ਕਰੀਏ, ਕਰੋਨਾ ਦੇ ਵਿੱਚ ਹਰ ਇੱਕ ਦੇਸ਼ ਟੋਟਲੀ ਜਿਹੜੇ ਹੈਗੇ ਸੀਗੇ ਵਰਲਡ ਦੇ ਦੇਸ਼ ਪ੍ਰਭਾਵਿਤ ਹੋਏ ਨੇ, India ਨੂੰ ਛੱਡ ਕੇ। ਜਦਕਿ ਸਭ ਤੋਂ ਵੱਡਾ ਚੈਲੰਜ India ਦੇ ਵਾਸਤੇ ਕੀ ਸੀਗਾ? ਇਹਨਾਂ ਦੀ ਆਪਣੇ India ਦੀ ਪੋਪੂਲੇਸ਼ਨ। ਇੰਨੀ ਜ਼ਿਆਦਾ ਪੋਪੂਲੇਸ਼ਨ ਹੋਣ ਦੇ ਬਾਵਜੂਦ ਵੀ ਇਹ ਕਰੋਨਾ ਜਿਹੜਾ ਹੈਗਾ ਸੀਗਾ India ਨੂੰ ਇਫੈਕਟ ਨਹੀਂ ਕਰ ਪਾਇਆ। ਕਿਉਂ ਨਹੀਂ ਕਰ ਪਾਇਆ?
ਕਿਉਂਕਿ ਇੱਥੇ ਦੀ ਜਿਹੜੀ ਸਰਕਾਰ ਸੀਗੀ, ਉਸ ਨੇ ਉਸ ਦੀ ਜਿਹੜੀਆਂ ਪ੍ਰੋਬਲਮ ਆਉਣੀਆਂ ਸੀਗੀਆਂ, ਉਹਨੂੰ ਪਹਿਲਾਂ ਹੀ ਫਿਰ ਕੈਪਚਰ ਕਰ ਲਿਆ। ਫਿਰ ਸਭ ਤੋਂ ਬੜਾ ਕੀ ਸੀ, ਵੈਕਸੀਨ ਲਗਾ ਲਓ ਤੁਸੀਂ, ਇੰਨੀ ਫਾਸਟ India ਦੇ ਵਿੱਚ ਫਸਟ ਟਾਈਮ ਵੈਕਸੀਨ ਬਣੀ ਹੈ। ਕਦੇ ਅੱਜ ਤੱਕ ਵੈਕਸੀਨ India ਖੁਦ ਨਹੀਂ ਬਣਾ ਸਕਿਆ, ਜਿਹੜੀ ਕਰੋਨਾ ਦੇ ਟਾਈਮ 'ਚ India ਨੇ ਕੋਵਿਸ਼ੀਲਡ ਬਣਾਈ ਹੈਗੀ। ਕਿੱਥੇ ਆਪਾਂ ਦੂਸਰੇ ਦੇਸ਼ਾਂ ਦੇ ਉੱਪਰ ਨਿਰਭਰ ਰਹਿੰਦੇ ਸੀ ਹਮੇਸ਼ਾ ਵੀ ਵੈਕਸੀਨ ਬਣਾਉਣ ਵਾਸਤੇ, ਵੈਕਸੀਨ ਉੱਥੋਂ ਆਉਂਦੀ ਸੀ। ਕਿੰਨੇ ਦੇਸ਼ਾਂ ਨੂੰ ਫ੍ਰੀ ਦੇ ਵਿੱਚ ਵੰਡ ਰਹੇ ਆ ਵੈਕਸੀਨ। ਕਿਸੇ ਦੀ ਕਲਪਨਾ ਹੈਗੀ ਸੀ ਵੀ ਰਾਮ ਮੰਦਿਰ ਵੀ ਬਣ ਜੂਗਾ? ਐਡਾ ਵੱਡਾ ਮੁੱਦਾ ਧਰਮ ਨੂੰ ਲੈ ਕੇ ਜਿਹੜਾ ਚੱਲ ਰਿਹਾ ਸੀਗਾ, ਉਹ ਖਤਮ ਹੋਇਆ ਹੈਗਾ। ਗਰੋਥ ਦੀ ਗੱਲ ਕਰੀਏ, ਇਸ ਟਾਈਮ India ਦੇ ਵਿੱਚ ਹਰ ਇੱਕ ਪਰਸਨ ਗਰੋਥ ਕਰ ਰਿਹਾ ਹੈਗਾ, ਕੋਈ ਇਹ ਨਹੀਂ ਹੈਗਾ ਗਰੋਥ ਨਹੀਂ ਕਰ ਰਿਹਾ। ਪਾਲਿਸੀ ਜਿਹੜੀਆਂ ਚੇਂਜ ਹੋ ਗਈਆਂ, ਉਹਦੇ ਨਾਲ ਇਨਵੈਸਟਮੈਂਟ ਵਧੀ ਹੈਗੀ। ਸੜਕਾਂ ਦਾ ਜਿਹੜਾ ਹੈਗਾ ਹੈਗਾ ਸੁ- ਅਹ ਆਪਾਂ ਕਹਿ ਦਈਏ ਪਰਿਆਵਰਨ ਦਾ ਜਿਹੜਾ ਹੈਗਾ ਸਿਸਟਮ ਵੱਧ ਰਿਹਾ ਹੈਗਾ। ਸਵੱਛ ਭਾਰਤ ਦਾ ਅਭਿਆਨ India ਦੇ ਵਿੱਚ ਮੋਦੀ ਦੇ ਆਉਣ ਤੋਂ ਬਾਅਦ ਚੱਲਿਆ ਹੈਗਾ। ਜਿਹੜੇ ਬਾਇਓ ਟਾਇਲਟ ਜਿਹੜੇ ਬਣੇ ਨੇਗੇ, ਉਹ ਵੀ India ਦੇ ਵਿੱਚ ਉਹ ਤੋਂ ਬਾਅਦ ਹੀ ਬਣੇ ਨੇਗੇ, I think so. ਜਿਹੜੇ ਆਪਣਾ ਆਹ ਘਰ ਬਣੇ ਨੇ ਗਰੀਬਾਂ ਦੇ, ਉਹ ਵੀ India ਦੇ ਵਿੱਚ ਉਹ ਤੋਂ ਬਾਅਦ ਬਣੇ ਨੇ। ਦੇਖੋ, ਸਕੀਮਾਂ ਬਹੁਤ ਲਾਂਚ ਕੀਤੀਆਂ ਹੋਈਆਂ ਨੇਗੀਆਂ, ਬਾਕੀ ਉਹਦੇ ਉੱਪਰ ਇੰਪਲੀਮੈਂਟ ਵੀ ਹੋ ਰਿਹਾ ਹੈਗਾ। ਸੋ ਅੱਜ ਦੇ ਟਾਈਮ 'ਚ ਸੜਕਾਂ ਦਾ ਜਿਹੜਾ ਹੈਗਾ ਹੈਗਾ ਮਤਲਬ ਆਪਾਂ ਕਹਿ ਦਈਏ ਡਿਵੈਲਪਮੈਂਟ ਬਹੁਤ ਜ਼ਿਆਦਾ ਹੋ ਰਹੀ ਹੈਗੀ। ਸੜਕਾਂ ਜਿਹੜੀ ਪਹਿਲਾਂ ਟੂ ਲਾਈਨ ਸੀ, ਉਹ ਏਟ ਲਾਈਨ ਹੋ ਰਹੀਆਂ ਨੇਗੀਆਂ। ਟੋਲ ਜਿਹੜਾ ਹੈਗਾ ਹੈਗਾ ਉਹ ਜਿਹੜੇ ਚੱਲ ਰਹੇ ਨੇਗੇ, ਜਿਹੜੇ ਬੰਦ ਹੋਣੇ ਚਾਹੀਦੇ ਸੀ, ਉਹ ਬੰਦ ਵੀ ਹੋ ਰਹੇ ਨੇਗੇ। ਅੱਗੇ ਤਾਂ ਟੋਲ ਬੰਦ ਹੀ ਨਹੀਂ ਹੁੰਦੇ ਸੀ ਕੋਈ ਵੀ। ਹੁਣ ਜਿਹੜੇ ਹੈਗੇ ਨੇ, ਜਿੱਥੇ ਉਹਨਾਂ ਦਾ ਜਿਹੜਾ ਟਾਈਮ ਪੀਰੀਅਡ ਹੈਗਾ, ਉਹ ਖਤਮ ਹੋਣ ਤੋਂ ਬਾਅਦ ਬੰਦ ਵੀ ਹੋ ਰਹੇ ਨੇ। ਪੇਮੈਂਟ ਵਗੈਰਾ ਡਿਜੀਟਲ ਹੋ ਗਈ ਅੱਜ ਦੇ ਹੈਗਾ ਯੂ ਪੀ ਆਈ ਦੇ ਵੀ। ਇੱਕ ਸਮੋਲ ਜਿਹੜੀ ਆ ਰੇਹੜੀ ਵਾਲਾ ਹੁੰਦਾ ਹੈਗਾ, ਉਹਦੇ ਵੀ ਯੂ ਪੀ ਆਈ ਦਾ ਕੋਡ ਲੱਗਿਆ ਹੋਇਆ ਸੀ। ਜੇ ਕਿਸੇ ਨੂੰ ਪੰਜ ਰੁਪਏ, ਦਸ ਰੁਪਏ ਦੇਣੇ ਤਾਂ ਉਹ ਵੀ ਯੂ ਪੀ ਆਈ ਦੇ ਥਰੂ ਦੇ ਸਕਦੇ, ਜੋ ਕਿ ਹਜੇ ਤੱਕ ਫੋਰਨ ਕੰਟਰੀਆਂ 'ਚ ਵੀ ਨਹੀਂ ਹੋਇਆ। ਕ੍ਰਾਂਤੀ ਹੈ। ਇਹਦੇ ਨਾਲ ਇਹ ਵੀ ਹੈਗਾ ਗਾ ਵੀ ਜਿਹੜਾ ਲੁੱਟ ਮਾਰ ਦਾ ਸੀਗਾ, ਉਹ ਉਹ ਵੀ ਕੰਮ ਥੋੜ੍ਹਾ ਮੋਟਾ ਘਟਿਆ ਹੈਗਾ। ਜਿੰਨੀ ਡਿਜੀਟਲ ਪੇਮੈਂਟ ਹੋਈ ਜਾਂਦੀ ਹੈ, ਉਨੀ ਗਰੋਥ India ਹੀ ਕਰੂਗਾ, ਕਿਉਂਕਿ ਉਹਦੇ ਨਾਲ ਹੀ ਜਿਹੜੀ ਬਲੈਕ ਮਨੀ ਆ, ਉਹ ਨਿਕਲੂ।
Bharatiya Janata Party.
BJP?
हाँ, कमल का फूल।
ਅੱਛਾ ਜੀ।
हाँ जी।
ਬਣਦੀ ਤਾਂ BJP ਹੋਈ ਬਣ ਰਹੀ ਆ ਬਈ। ਹਾਂ, ਸੈਂਟਰ ਦਾ ਵੀਰੇ BJP ਬਣੂ, ਤੁਹਾਨੂੰ ਪਤਾ ਸਾਰਿਆਂ ਨੂੰ। ਹਾਂ।
ਸੈਂਟਰ ਵਿੱਚ ਤਾਂ ਜੀ ਮੇਰੀ ਗੱਲ ਸੁਣੋ, ਫਿਲਹਾਲ ਮੋਦੀ ਦੇ ਚਾਂਸ ਹੀ ਆ।
ਸਰਕਾਰ ਦਾ ਜੀ ਮੋਦੀ ਜੀ ਆਏ ਵਧੀਆ ਹੈ। ਹਾਂ।
ਤੀਜੀ ਵਾਰ ਮੋਦੀ ਚਾਹੀਦਾ ਜੀ?
ਹਾਂ, ਤੀਜੀ ਆਏ ਵਧੀਆ ਜੀ।
ਪ੍ਰਧਾਨ ਮੰਤਰੀ ਸੌ ਪਰਸੈਂਟ ਮੋਦੀ ਬਣੂਗਾ ਅਸਲੀ ਤਾਂ। ਹਾਂ, ਬਣੂਗਾ। ਐਵੇਂ ਕਿਉਂ ਮੈਂ ਕਹਿੰਦੇ ਆ ਵੀ ਨਹੀਂ ਬਣਦਾ, ਚਾਂਸ ਨਹੀਂ ਉਹਦੇ।
ਨਹੀਂ, ਸੈਂਟਰ ਤੇ ਜੀ ਮੋਦੀ ਆਊ।
ਮੋਦੀ?
ਪੱਕਾ।
ਤੀਜੀ ਵਾਰ?
ਸਰ, ਜੇ ਆਪਾਂ ਓਵਰਆਲ ਦੇਖਾਂਗੇ ਆਲ ਓਵਰ India ਦਾ BJP.
BJP ਆ ਰਹੀ, ਤੀਜੀ ਵਾਰ ਤੁਹਾਨੂੰ ਲੱਗਦਾ BJP ਆ ਰਹੀ ਹੈ?
ਅਸੀਂ ਤੀਸਰੀ ਵਾਰ ਕਹਿ ਰਹੇ ਹਾਂ, ਅਸੀਂ ਚੌਥੀ ਵਾਰ ਦੀ ਵੀ ਉਮੀਦ ਲਾ ਰਹੇ ਹਾਂ ਵੀ BJP ਆਊ।
BJP ਦੀ ਸਰਕਾਰ ਆਉਣ ਦੇ ਚਾਂਸ ਨੇ।
BJP ਦੇ ਚਾਂਸ ਤੀਜੀ ਵਾਰ?
ਬਿਲਕੁਲ ਸਰ।